ਬੜੀ ਖੁਸ਼ੀ ਦੀ ਗੱਲ ਵਾ ਕਿ ਬੱਬਾ ਗਿੱਲ ਜੀ, ਜਿਹੜੇ ਯੂਥ ਪ੍ਰੈਜ਼ੀਡੈਂਟ ਦੇ ਪ੍ਰਧਾਨ ਪੰਜਾਬ ਨੇ, ਇੱਕ ਉਪਰਾਲਾ ਕੀਤਾ ਕਿ ਜਿਸ ਤਰ੍ਹਾਂ ਗੁਲਦਸਤੇ ਦੇ ਵਿੱਚ ਸਾਰੇ ਫੁੱਲ ਇਕੱਠੇ ਕੀਤੇ ਜਾਂਦੇ ਨੇ, ਉਸੇ ਤਰ੍ਹਾਂ ਇਹਨਾਂ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਜਿਹੜਾ ਬਣਾਇਆ। ਇਹਦੇ ਵਿੱਚ ਸਾਰੇ ਹੀ ਮਜ਼ਹਬ ਦੇ ਲੋਕ, ਭਾਵੇਂ ਕੋਈ ਛੋਟਾ ਵੱਡਾ ਵਾ, ਬੱਚਾ ਵਾ, ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਵਾ। ਇਹ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਇਸੇ ਤਰ੍ਹਾਂ ਹੀ ਜੇਕਰ ਅਸੀਂ ਮਿਲ ਜੁਲ ਕੇ ਰਹੀਏ। ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ ਕਿ ਸ਼ਾਂਤੀ ਅਮਨ ਦਾ ਪੈਗਾਮ ਮੈਂ ਲੈ ਕੇ ਆਇਆ ਵਾਂ। ਸਾਡੇ ਧਾਰੀਵਾਲ ਵਿੱਚ, ਸਾਡੇ ਪੰਜਾਬ ਵਿੱਚ, ਸਾਡੇ ਹਿੰਦੁਸਤਾਨ ਵਿੱਚ ਅਸੀਂ ਕਾਮਨਾ ਕਰਨੇ ਆ ਕਿ ਅਮਨ ਚੈਨ ਬਣਿਆ ਰਵੇ ਤੇ ਇੱਕ ਦੂਸਰੇ ਦੇ ਨਾਲ ਅਸੀਂ ਭੈਣ ਭਰਾਵਾਂ ਵਾਂਗਰ ਪਿਆਰ ਕਰੀਏ, ਜਿੱਦਾਂ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਆ। ਮੈਂ ਸਾਰਿਆਂ ਨੂੰ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਜੈ ਮਸੀਹ ਦੀ। ਅੱਜ ਧਾਰੀਵਾਲ ਦੇ ਵਿੱਚ, ਲੁਧਿਆਣਾ ਮਹੱਲਾ ਦੇ ਵਿੱਚ ਸਾਡੇ ਬਹੁਤ ਹੀ ਜੁਝਾਰੂ ਯੂਥ ਆਗੂ ਬੱਬਾ ਗਿੱਲ ਜੀ ਵੱਲੋਂ ਔਰ ਪੂਰਾ ਲੁਧਿਆਣਾ ਮਹੱਲਾ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਵਧੀਆ, ਬਹੁਤ ਅੱਛਾ ਅਰੇਂਜਮੈਂਟ ਹੈ। ਬੱਬਾ ਗਿੱਲ ਜੀ ਦਾ ਖਾਸੀਅਤ ਹੈ ਕਿ ਉਹਨਾਂ ਨੇ ਜੋ ਵੀ ਪ੍ਰੋਗਰਾਮ ਕਰਨਾ, ਬਹੁਤ ਉੱਚੇ ਲੈਵਲ ਦਾ ਪ੍ਰੋਗਰਾਮ ਕਰਦੇ ਆ ਔਰ ਸਾਰੇ ਸਾਰੇ ਸ਼ਹਿਰ ਨੂੰ ਇਕੱਠਾ ਕਰਕੇ ਰੱਖਦੇ ਆ, ਸਾਰੇ ਇਲਾਕੇ ਨੂੰ ਇਕੱਠਾ ਕਰਕੇ ਰੱਖਦੇ ਆ। ਸੋ ਅ, ਬੱਬਾ ਗਿੱਲ ਜੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਭੂ ਜੀ ਦੇ ਅੱਗੇ ਬੇਨਤੀ ਕਰਦਾ ਕਿ ਸਾਡੇ ਧਾਰੀਵਾਲ ਸ਼ਹਿਰ ਤੇ, ਸਾਡੇ ਇਲਾਕੇ ਤੇ ਆਪਣੀਆਂ ਬਖਸ਼ਿਸ਼ਾਂ ਹਮੇਸ਼ਾ ਦਿੰਦੇ ਰਹਿਣਾ। ਜੈ ਮਸੀਹ ਦੀ।
ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਸੀ ਤੇ ਆਮ ਲੋਕ ਸਨ ਜਿਹੜੇ, ਉਹ ਉਹਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਸੀ। ਅੱਜ ਧਾਰੀਵਾਲ ਦੇ ਵਿੱਚ ਇੱਕ ਇਸ ਕਿਸਮ ਦਾ ਮਾਹੌਲ ਆ ਕਿ ਲੋਕ ਜਾਤ ਪਾਤ ਤੋਂ ਛੱਡ ਕੇ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ ਪ੍ਰਭੂ ਯਿਸੂ ਮਸੀਹ ਦਾ ਜਨਮ ਤੋਂ ਜਨਮ ਦੇਣਾ ਗਲੀ ਗਲੀ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਮਨਾ ਰਹੇ ਨੇ। ਔਰ ਅਸੀਂ ਵੀ ਇਹ ਪ੍ਰੋਗਰਾਮ ਦੇ ਉੱਤੇ ਆਏ ਆ। ਬੱਬਾ ਗਿੱਲ ਜੀ ਨੇ ਪ੍ਰੋਗਰਾਮ ਅਰੇਂਜ ਕੀਤਾ ਵਾ। ਬੜੀ ਵੱਡੀ ਅਹ, ਅਹ, ਜਿਹੜੀ ਆ ਅਹ, ਭਾਈਚਾਰਕ ਸਾਂਝ, ਆਪਸ ਦੇ ਵਿੱਚ ਲੋਕ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ ਸਭ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਨੇ। ਔਰ ਇਹ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਸਮੂਹ ਮਾਨਵਤਾ ਨੂੰ, ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀ ਜਿੱਥੇ ਵਧਾਈ ਦਿੰਦਾ, ਨਵੇਂ ਸਾਲ ਦੀ ਵੀ ਵਧਾਈ ਦਿੰਦਾ ਵਾ ਔਰ ਆਸ ਕਰਨਾ ਕਿ ਸਭ ਜੋ ਹੈ ਪ੍ਰਭੂ ਦੇ ਜਨਮ ਦਿਨ ਤੇ ਵੱਧ ਤੋਂ ਵੱਧ ਪ੍ਰਭੂ ਦੇ ਕੋਲੋਂ ਆਸ਼ੀਸ਼ ਤੇ ਬਰਕਤਾਂ ਪਾਉਣ।
ਲੈ ਕੇ ਦੇਖਿਆ ਕਿ ਲੋਕਾਂ ਵਿੱਚ ਬਹੁਤ ਹੀ ਵਧੀਆ ਉਤਸ਼ਾਹ ਹੈ ਅਤੇ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦਾ ਪ੍ਰੋਗਰਾਮ ਮਨਾ ਰਹੇ ਹਨ ਅਤੇ ਇਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਇੱਥੇ ਆ ਕੇ ਅੱਜ ਅਸੀਂ ਕੈਥੋਲਿਕ ਕਲੀਸਿਆ ਦੇ ਵੱਲੋਂ ਵੱਖ-ਵੱਖ ਜਿਹੜੇ ਮਿਸ਼ਨਾਂ ਦੇ ਇੱਥੇ ਭੈਣ ਭਰਾ ਇਕੱਠੇ ਹੋਏ ਹਨ, ਉਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਮੁਬਾਰਕਬਾਦ ਕੀਤੀ ਹੈ ਅਤੇ ਉਸ ਦੇ ਨਾਲ ਹੀ ਅਸੀਂ ਨਵੇਂ ਸਾਲ ਦੀ ਇਹ ਖਾਸ ਬਰਕਤ ਦੇ ਲਈ ਪ੍ਰਾਰਥਨਾ ਕੀਤੀ ਹੈ ਕਿ ਇਹਨਾਂ ਨੂੰ ਆਉਣ ਵਾਲਾ ਨਵਾਂ ਸਾਲ ਵੀ ਇਹਨਾਂ ਦੇ ਜੀਵਨ ਦੇ ਵਿੱਚ ਇੱਕ ਖਾਸ ਬਰਕਤ ਲੈ ਕੇ ਆਵੇ।
ਇਹ ਇੱਕ ਤਿਉਹਾਰ ਜਿਹੜਾ ਹੈ, ਭਾਈਚਾਰਕ ਸਾਂਝ ਵਾਲਾ ਤਿਉਹਾਰ ਹੈ। ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਪ੍ਰੋਗਰਾਮਾਂ ਵਿੱਚ ਭਾਗ ਲੈਣਾ ਚਾਹੀਦਾ ਹੈ। ਮੈਂ ਆਪਣੇ ਵੱਲੋਂ ਤੇ ਪਾਰਟੀ ਵੱਲੋਂ ਕ੍ਰਿਸਮਸ ਦਿਹਾੜੇ ਦੀ, ਵੱਡੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਹਾਲੇਲੂਇਆ।
ਸਾਡਾ ਧਾਰੀਵਾਲ ਸ਼ਹਿਰ ਜਿਹੜਾ ਤਿਉਹਾਰ ਨੂੰ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਉੱਪਰ ਉੱਠ ਕੇ ਸਿਆਸੀ ਰਾਜਨੀਤੀ ਤੋਂ ਬਹੁਤ ਹੀ ਚਾਅ, ਪਿਆਰ, ਮੁਹੱਬਤ ਦੇ ਨਾਲ ਹਰੇਕ ਤਿਉਹਾਰ ਦੇ ਵਿੱਚ ਹਰ ਧਰਮ ਦਾ ਹਰ ਵਿਅਕਤੀ, ਹਰ ਸਿਆਸੀ ਪਾਰਟੀ ਜਿਹੜੀ ਆ ਉਹ ਹਿੱਸਾ ਲੈਂਦੀ ਆ। ਤੇ ਸਾਡੇ ਪਿਆਰੇ ਵੀਰ ਬੱਬਾ ਗਿੱਲ ਜੀ ਬਹੁਤ ਪਿਆਰ ਕਰਦੇ ਨੇ ਸਾਨੂੰ। ਇਹਨਾਂ ਨੇ ਅੱਜ ਇੱਕ ਮਿਸਾਲ ਪੈਦਾ ਕਰਤੀ ਆ, ਬਹੁਤ ਵੱਡਾ ਇਕੱਠ ਔਰ ਹਰੇਕ ਜਾਤ ਦੇ, ਹਰੇਕ ਧਰਮ ਦੇ ਵਿਅਕਤੀ ਨੇ ਹਿੱਸਾ ਲਿਆ ਔਰ ਖੁਸ਼ੀ ਹਰੇਕ ਦੇ ਚਿਹਰੇ ਦੇ ਉੱਤੇ ਦੇਖਣ ਨੂੰ ਮਿਲੀ ਆ। ਔਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਕਾਮਨਾ ਕਰਦੇ ਆ ਕਿ ਅੱਗੇ ਤੋਂ ਵੀ ਇਹ ਸਾਡੀ ਜਿਹੜੀ ਫੁਲਵਾੜੀ ਆ ਹੋਰ ਵਧੇ। ਮੈਂ ਪਿਛਲੇ ਸਾਲ ਵੀ ਇੱਥੇ ਹੀ ਐਸਐਚਓ ਸੀ ਔਰ ਮੈਂ ਦੇਖਿਆ ਕਿ ਇਸ ਵਾਰ ਤਿੰਨ ਗੁਣਾ ਜਿਹੜੀਆਂ ਬਰਕਤਾਂ ਜਿਹੜੀ ਸੰਗਤ ਆ ਸਾਡੇ ਇੱਥੇ ਵੱਧ ਪਹੁੰਚੀ ਆ। ਔਰ ਮੈਂ ਇਸ ਚੀਜ਼ ਦੀ ਬੱਬਾ ਗਿੱਲ ਨੂੰ ਔਰ ਇਹਦੇ ਸਹਿਯੋਗੀਆਂ ਨੂੰ, ਪ੍ਰਬੰਧਕਾਂ ਨੂੰ, ਆਏ ਸਾਰੇ ਵੀਰਾਂ ਨੂੰ ਮੈਂ ਵਧਾਈਆਂ ਦੇਣਾ। ਔਰ ਜਿਹੜਾ ਇਹ ਤਿਉਹਾਰ ਮਨਾ ਰਹੇ ਆ, ਇਹਦੇ ਵਿੱਚ ਅੱਗੇ ਤੋਂ ਵੀ ਅਗਲੇ ਸਾਲਾਂ ਦੇ ਵਿੱਚ ਵੀ ਸਾਨੂੰ ਇਹ ਫੁਲਵਾੜੀ ਵਧੇ। ਔਰ ਅੱਗੇ ਆ ਰਿਹਾ ਨਵਾਂ ਸਾਲ, ਮੇਰੇ ਵੱਲੋਂ, ਮੇਰੇ ਪ੍ਰਸ਼ਾਸਨ, ਪੰਜਾਬ ਪੁਲਿਸ ਥਾਣਾ ਧਾਰੀਵਾਲ ਔਰ ਡਿਸਟ੍ਰਿਕਟ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਵੀ ਸਾਰੇ ਮਸੀਹ ਬਰਾਦਰੀ ਦੇ ਵੀਰਾਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਔਰ ਨਵਾਂ ਸਾਲ ਜਿਹੜਾ ਆ ਉਹ ਖੁਸ਼ੀਆਂ ਭਰਿਆ ਆਵੇ। ਜੈ ਮਸੀਹ ਦੀ।
ਮੈਂ ਸਰਦਾਰੀ ਲਾਲ, ਸ਼ਹਿਰੀ ਪ੍ਰਧਾਨ, ਬਲਾਕ ਕਾਂਗਰਸ ਕਮੇਟੀ ਧਾਰੀਵਾਲ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਵੱਲੋਂ, ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਔਰ ਵਿਸ਼ੇਸ਼ ਕਰਕੇ ਆਪਣੇ ਇਲਾਕੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਵੱਲੋਂ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਂਦਾ ਹਾਂ। ਵੱਡਾ ਦਿਨ ਅੱਜ, ਵੱਡਾ ਦਿਨ, ਜਦੋਂ ਕਿ ਸਿਆਲ ਦੇ ਦਿਨ ਹੈ, ਦਿਨ ਬੜੇ ਛੋਟੇ ਹੁੰਦੇ ਨੇ। ਵੱਡਾ ਦਿਨ ਆਪਾਂ ਇਹਨਾਂ ਨੂੰ ਕਿਉਂ ਕਹਿੰਦੇ ਆ? ਜਦੋਂ ਵੀ ਕੋਈ ਸੰਤ ਮਹਾਤਮਾ ਇਸ ਧਰਤੀ ਤੇ ਪੈਦਾ ਹੁੰਦੇ ਆ, ਸਾਡੇ ਵਾਸਤੇ ਉਹ ਦਿਨ ਜਿਹੜਾ ਵੱਡਾ ਹੋ ਜਾਂਦਾ। ਪੱਚੀ ਦਸੰਬਰ ਦੀ ਸਵੇਰ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਇਸ ਕਰਕੇ ਸਾਡੇ ਵਾਸਤੇ ਦਿਨ ਬਹੁਤ ਵੱਡਾ ਹੋ ਜਾਂਦਾ। ਸਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਸਾਰਾ ਯਾਦ ਹੋਏਗਾ ਕਿ ਪ੍ਰਭੂ ਯਿਸੂ ਮਸੀਹ ਨੂੰ ਜਦੋਂ ਸੂਲੀ ਤੇ ਚਾੜਿਆ ਗਿਆ ਸੀਗਾ ਤੇ ਉਹਨਾਂ ਨੇ ਕੀ ਕਿਹਾ ਸੀਗਾ। ਉਹਨਾਂ ਕਿਹਾ ਸੀ, "ਹੇ ਮਾਲਕ, ਇਹ ਲੋਕਾਂ ਨੂੰ ਪਤਾ ਨਹੀਂ ਹੈ ਕਿ ਇਹ ਕੀ ਕਰ ਰਹੇ ਨੇ, ਇਹਨਾਂ ਨੂੰ ਮਾਫ ਕਰੋ।" ਤਾਂ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਕਿ ਸਾਨੂੰ ਹਰ ਇੱਕ ਨੂੰ ਮਾਫ ਕਰਨਾ ਚਾਹੀਦਾ ਵਾ ਤੇ ਆਪਸ ਵਿੱਚ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਔਰ ਮੈਂ ਖਾਸ ਕਰਕੇ ਬੱਬਾ ਗਿੱਲ ਜੀ ਨੂੰ ਅੱਜ ਦੇ ਦਿਨ ਦੀ, ਅੱਜ ਦੇ ਇਸ ਪ੍ਰਬੰਧ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਨੇ ਸਾਰੇ ਰਾਜਨੀਤੀ ਤੋਂ ਉੱਪਰ ਉੱਠ ਕੇ ਧਰਮ ਦੇ ਨਾਂ ਤੇ ਸਾਰੇ ਇਲਾਕੇ ਨੂੰ ਸੱਦਿਆ, ਸਾਰੀਆਂ ਰਾਜਨੀਤਿਕ ਧਾਰਮਿਕ ਸ਼ਕਤੀਆਂ ਨੂੰ ਇਕੱਠਾ ਕੀਤਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਇੱਕ ਵਾਰੀ ਮੈਂ ਫਿਰ ਆਪਣੇ ਵੱਲੋਂ ਤੇ ਆਪਣੀ ਸਾਰੀ ਪਾਰਟੀ ਵੱਲੋਂ ਸਮੂਹ ਸੰਗਤਾਂ ਨੂੰ ਵੱਡੇ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਅਸੀਂ ਅੱਜ ਆਪਣੇ ਬੜੇ ਵੱਡੇ ਭਾਗ ਸਮਝਦੇ ਹਾਂ ਕਿ ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਸੀ। ਸਾਡੇ ਵੀਰ ਬੱਬੇ ਗਿੱਲ ਨੇ ਆਪਣੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਇਹ ਦਿਨ ਮਨਾਉਣ ਦਾ ਹਰ ਸਾਲ ਦੀ ਤਰ੍ਹਾਂ ਅੱਜ ਉਪਰਾਲਾ ਕੀਤਾ ਆ। ਪਾਸਟਰ ਸਾਹਿਬਾਨਾਂ ਦਾ ਉਹਦੇ ਤੇ ਆਸ਼ੀਰਵਾਦ ਆ, ਕਿਉਂਕਿ ਉਹ ਆਪਣੇ ਧਰਮ ਦੀ, ਆਪਣੇ ਮਸੀਹ ਭਾਈਚਾਰੇ ਦੀ ਹਮੇਸ਼ਾ ਗੱਲ ਕਰਦਾ। ਦੂਰ ਨੇੜੇ ਜਿੱਥੇ ਵੀ ਲੋੜ ਪੈਂਦੀ ਆ, ਇਹ ਡਟ ਕੇ ਖਲੋਂਦਾ। ਅੱਜ ਇਹਨੇ ਇੱਕ ਮਿਸਾਲ ਕਾਇਮ ਕਰ ਦਿੱਤੀ ਆ ਕਿ ਸਾਰੇ ਹੀ ਧਾਰੀਵਾਲ 'ਚ, ਪਹਿਲੇ ਵੀ ਧਾਰੀਵਾਲ ਦਾ ਰਿਕਾਰਡ ਆ ਕਿ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿੱਥੇ ਵੀ ਕਿਸੇ ਦੇ ਨਾਲ ਕੋਈ ਧੱਕਾ ਵਧੀਕੀ ਹੁੰਦੀ ਹੈ, ਇਕੱਠੇ ਹੁੰਦੇ ਆ। ਪਰ ਇਹਨਾਂ ਨੇ ਅੱਜ ਮਿਸਾਲ ਕਾਇਮ ਕੀਤੀ ਆ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੀਆਂ ਹੀ ਪਾਰਟੀਆਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਵੀ ਕਰ ਰਹੇ ਆ, ਮਾਣ ਸਤਿਕਾਰ ਵੀ ਦੇ ਰਹੇ ਆ ਤੇ ਸਾਰਿਆਂ ਦੀ ਹਾਜ਼ਰੀ ਵੀ ਲਵਾ ਰਹੇ ਆ, ਰੱਬ ਵਰਗੀ ਸੰਗਤ ਦੇ ਦਰਸ਼ਨ ਕਰਾ ਰਹੇ ਆ। ਮੈਂ ਸਮੁੱਚੀ ਸੰਗਤ ਨੂੰ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਾ ਜ਼ਿਲ੍ਹੇ ਦਾ ਮੀਤ ਪ੍ਰਧਾਨ ਹੋਣ ਦੇ ਨਾਤੇ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਪ੍ਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਹਮੇਸ਼ਾ ਬਖਸ਼ੇ ਤੇ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਹਾਲੇਲੂਇਆ ਦਾ ਨਾਰਾ ਮਾਰਾਂਗਾ। ਹਾਲੇਲੂਇਆ।
ਮੈਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਹਾਂ। ਆਈ ਹੋਈ ਸੰਗਤ ਚਾਹੇ ਦੂਰੋਂ ਆਈ ਹੈ, ਚਾਹੇ ਨੇੜਿਓਂ ਆਈ ਹੈ, ਹਰ ਇੱਕ ਦਾ ਟਾਈਮ ਕੀਮਤੀ ਹੈ ਔਰ ਅਸੀਂ ਪਰ ਸਾਡੇ ਤੋਂ ਵੱਡਾ ਪਰਮੇਸ਼ਰ ਹੈ, ਉਹ ਸਾਰਿਆਂ ਤੋਂ ਵੱਧ ਕੀਮਤੀ ਪਰਮੇਸ਼ਰ ਹੈ। ਅਸੀਂ ਸਾਰੇ ਹੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਕਰਤਾ ਹੈ, ਉਹ ਇਸ ਧਰਤੀ ਵਿੱਚ ਪੈਦਾ ਹੋਇਆ ਹੈ। ਅਸੀਂ ਉਸ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮਨਾ ਰਹੇ ਹਾਂ, ਖੁਸ਼ੀਆਂ ਮਨਾ ਵੀ ਰਹੇ ਹਾਂ ਤੇ ਖੁਸ਼ੀਆਂ ਵੰਡ ਵੀ ਰਹੇ ਹਾਂ। ਕਾਸ਼ ਕਿ ਇਹ ਖੁਸ਼ੀਆਂ ਇਸੇ ਤਰੀਕੇ ਦੇ ਨਾਲ ਇੱਕ ਦੂਸਰੇ ਨੂੰ ਦਿੰਦੇ ਰਹੀਏ, ਵੰਡਦੇ ਰਹੀਏ ਔਰ ਇਹ ਦਿਨ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਬਾਰ-ਬਾਰ ਲਿਆਵੇ। Thank you very much.
Hallelujah, hallelujah.
ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦੇ ਆ ਔਰ ਸਭ ਸੇ ਬੱਬੇ ਭਾਜੀ ਦਾ ਅਸੀਂ ਬਹੁਤ ਧੰਨਵਾਦੀ ਆ ਔਰ ਅਸੀਂ ਉਹਨਾਂ ਦੇ ਵਾਸਤੇ ਦੁਆ ਕਰਦੇ ਆ ਕਿ ਦੇਖੋ, ਉਹਨਾਂ ਨੇ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠਾ ਕੀਤਾ ਹੈ। ਕੋਈ ਅਮ, ਆਪਣੀਆਂ ਵੱਖਰੀਆਂ ਵੱਖਰੀਆਂ ਕੋਈ ਪਾਰਟੀਆਂ ਜਾਂ ਵੱਖਰੇ ਵੱਖਰੇ ਲੋਕ, ਕਿਉਂਕਿ ਜੋ ਜੋ ਪਰਮੇਸ਼ਵਰ ਆਂਦੇ ਹੈ, ਜਿਹੜੇ ਸੰਤ ਆਂਦੇ ਹੈ, ਉਹ ਕੋਈ ਸਿਰਫ ਇੱਕ ਵਾਸਤੇ ਨਹੀਂ ਆਂਦੇ, ਉਹ ਸਾਰੇ ਸੰਸਾਰ ਲਈ ਆਂਦੇ ਹੈ। ਸੋ ਇਹਨਾਂ ਦਾ ਇਹੀ ਸੰਦੇਸ਼ਾ ਹੁੰਦਾ ਹੈ ਕਿ ਅਸੀਂ ਸਭ ਇੱਕ ਆ, ਕਿਉਂਕਿ ਪ੍ਰਭੂ ਨੇ ਸਭ ਨੂੰ ਇੱਕ, ਕਿਉਂਕਿ ਇੱਕ ਮਨ- ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, "ਸਭ ਕੀ ਜਾਤ ਏਕ ਹੀ ਪਹਿਚਾਨਬੋ।" ਠੀਕ ਹੈ ਜੀ। ਸੋ ਇਸ ਕਰਕੇ ਆਪ- ਬੜਾ ਬਹੁਤ ਬਹੁਤ ਵਧਾਈ ਦਿੰਦੇ ਆ, ਵੱਡੇ ਦਿਨ ਦੀ ਵੀ ਵਧਾਈ ਦਿੰਦੇ ਆ ਸਭ ਨੂੰ, ਸਾਰੀ ਸੰਗਤ ਨੂੰ ਆਏ ਹੋਏ ਨੂੰ, ਔਰ ਆਉਣ ਵਾਲਾ ਨਵਾਂ ਸਾਲ ਵੀ ਸਭ ਦੇ ਵਾਸਤੇ ਖੁਸ਼ੀਆਂ ਭਰਿਆ ਆਵੇ, ਹਰ ਘਰ ਆਂਗਨ ਵਿੱਚ ਖੁਸ਼ੀਆਂ ਹੋਣ, ਸਭ ਦੀਆਂ ਕਮਾਈਆਂ 'ਚ ਪਰਮੇਸ਼ਵਰ ਬਰਕਤ ਪਾਵੇ, ਸਭ ਦੇ ਉੱਤੇ ਮਹਾਰਾਜ ਚੜ੍ਹਦੀ ਕਲਾ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਹਾਲੇਲੂਇਆ।
ਮੈਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਪਹੁੰਚੇ ਨੇ, ਮੈਂ ਬੱਬਾ ਗਿੱਲ ਧਾਰੀਵਾਲ ਤੋਂ, district Gurdaspur, Punjab youth president C N F. ਮੈਂ ਜਿੰਨੇ ਵੀ ਇੱਥੇ ਸਾਡੇ ਸਹਿਯੋਗੀ ਪਹੁੰਚੇ ਨੇ, ਅਸੀਂ ਦਿਲੋਂ ਧੰਨਵਾਦ ਕਰਨੇ ਆ। ਔਰ ਸਾਡੇ ਜਿੰਨੇ ਵੀ ਸਾਡੇ ਮੋਹਤਬਰ ਲੀਡਰ, ਸਾਡੇ ਐਡਮਿਨਿਸਟ੍ਰੇਟਰ ਸਾਹਿਬ, ਅੱਜ ਦੇ ਮੁੱਖ ਚੀਫ ਗੈਸਟ ਸਾਡੇ ਬਾਬਾ ਪ੍ਰਵੀਨ ਜੀ ਦੀਨਾਨਗਰ ਤੋਂ ਵਾਈਸ ਪ੍ਰੈਜ਼ੀਡੈਂਟ, ਸਾਡੇ ਅੰਕਲ ਹੇਮਰਾਜ ਜੀ ਐਸਡੀਓ ਰਿਟਾਇਰ ਗੁਰਦਾਸਪੁਰ ਤੋਂ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਵਿਲੀਅਮ ਹੀਰੋ ਜੀ, ਸਰਦਾਰੀ ਲਾਲ ਜੀ, ਨੋਨੀ ਖੋਸਲਾ ਜੀ, ਰਿਆੜ ਜੀ, ਨਰਾਇਣ ਮਲਹੋਤਰਾ ਜੀ, ਐਸਐਚਓ ਅਸ਼ੋਕ ਕੁਮਾਰ ਜੀ ਰਿਟਾਇਰ, ਹੋਰ ਵੀ ਬਹੁਤ ਸਾਰੇ ਪਹੁੰਚੇ। ਤੁਸੀਂ ਵੇਖਿਆ ਵੀ ਪੰਡਾਲ ਭਰਿਆ ਪਿਆ, ਕੁਰਸੀਆਂ ਥੁੜ ਗਈਆਂ ਨੇ। ਅਸੀਂ ਸਾਰੇ ਸਮੂਹ ਸੰਗਤ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡਾ ਸਹਿਯੋਗ ਕੀਤਾ ਔਰ ਸਾਡਾ ਸਹਿਯੋਗ ਕੀਤਾ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਨੇ ਆ ਸਮੂਹ ਕਲੀਸਿਆ ਦਾ ਇੱਥੇ ਪਹੁੰਚਣ ਤੇ, ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਵੱਡੇ ਦਿਨ ਦੀ, ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੇ ਆ। ਔਰ ਖਾਸ ਕਰਕੇ ਸਾਡੇ ਅੱਜ ਦੇ ਮੁੱਖ ਮਹਿਮਾਨ ਐਡਮਿਨਿਸਟ੍ਰੇਟਰ ਵਿਲੀਅਮ ਮਸੀਹ ਜੀ, ਮਿਸ਼ਨ ਹਸਪੀਟਲ ਧਾਰੀਵਾਲ ਦਾ ਦਿਲ ਤੋਂ ਧੰਨਵਾਦ ਕਰਨੇ, ਜਿਨ੍ਹਾਂ ਨੇ ਅੱਜ ਆਪਣੇ ਚੰਡੀਗੜ੍ਹ ਜਾਣਾ ਸੀ, ਕੈਂਸਲ ਕਰਕੇ ਇੱਥੇ ਪਹੁੰਚਣ ਦੀ ਦਿੱਕਤ ਕੀਤੀ। ਅਸੀਂ ਧੰਨਵਾਦ ਕਰਨੇ ਐਡਮਿਨਿਸਟ੍ਰੇਟਰ, ਸਮੂਹ ਸੰਗਤ ਦਾ।
ਸਾਰੇ ਕਲੀਸਿਆਂ ਨੇ ਇਕੱਠੇ ਹੋ ਕੱਢੀ, ਲੱਗਦਾ ਕਿ ਉਹਦਾ ਪ੍ਰਭਾਵ ਪਿਆ, ਇਸ ਸਾਲ ਸੰਗਤ ਵੱਧ ਹੋਈ ਹੈ?
ਵੇਖੋ ਜੀ, ਇਹ ਪਿਆਰ ਦੀ ਗੱਲ ਆ। ਇਹ ਕੈਥਲਿਕ ਚਰਚ ਵਾਲੇ, ਸਾਲਵੇਸ਼ਨ ਆਰਮੀ ਵਾਲੇ, ਐਡਮਿਨਿਸਟ੍ਰੇਟਰ ਵਿਲੀਅਮ ਮਸੀਹ ਔਰ ਕੈਥਲਿਕ ਚਰਚ ਦੇ ਫਾਦਰ ਸਾਹਿਬ ਨੇ ਜਦੋਂ ਮੀਟਿੰਗ ਕੀਤੀ ਸੀ ਮਿਸ਼ਨ ਹਸਪੀਟਲ ਧਾਰੀਵਾਲ ਦੇ ਵਿੱਚ, ਉੱਥੇ ਇੱਕੋ ਹੀ ਗੱਲ ਚੱਲੀ ਸੀ ਵੀ ਅਸੀਂ ਇੱਕੋ ਪਲੇਟਫਾਰਮ ਤੇ ਇਕੱਠੇ ਹੋਣਾ ਆ। ਉਹਦਾ ਵੀ ਫਰਕ ਪੈ ਸਕਦਾ ਜੀ।